ਹੈਲੋ ਦੋਸਤੋ, Study Another Way channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੋਸਤੋ P S P C L ਦੀ ਜਿਹੜੀ ਸੀਰੀਜ਼ ਸਟਾਰਟ ਕੀਤੀ ਹੋਈ ਆ, P S P C L ਦੇ ਅਪ੍ਰੈਂਟਿਸਸ਼ਿਪ ਤੇ A L M ਦੀ, ਇਹਦੇ ਵਿੱਚ ਆਪਾਂ ਟੈਕਨੀਕਲ ਵੀਡੀਓਜ਼ ਵੀਹ ਪਾਰਟ, ਵੀਹ ਕਲਾਸਾਂ ਆ ਗਈਆਂ। ਅੱਗੇ ਹੋਰ ਵੀ ਕਲਾਸਾਂ ਆਉਣਗੀਆਂ, ਛੇ ਸੱਤ ਕਲਾਸਾਂ ਹੋਰ ਵੀ ਰੈਡੀ ਪਈਆਂ। ਕੱਲ ਨੂੰ ਜਾਂ ਪਰਸੋਂ ਨੈਕਸਟ ਕਲਾਸ ਇੱਕੀਵੀਂ ਕਲਾਸ ਆਊਗੀ। ਉਸ ਤੋਂ ਪਹਿਲਾਂ ਆਪਾਂ ਇਹਦੀ ਜਿਹੜੀ ਇੱਕੀਵੀਂ ਕਲਾਸ ਇੱਕ ਨਾਨ ਟੈਕਨੀਕਲ ਬਣਾਉਣੇ ਆ ਪੰਜਾਬੀ ਦੇ ਉੱਪਰ, ਕਿਉਂਕਿ ਪੰਜਾਬੀ ਤੇ ਜਨਰਲ ਨੌਲੇਜ ਵੀ ਆਉਣੀ ਆ, ਕਿਉਂਕਿ ਪਾਸ ਹੋਣ ਲਈ, ਮੈਰਿਟ ਦੇ ਵਿੱਚ ਆਉਣ ਲਈ ਹਰ ਇੱਕ ਟੌਪਿਕ ਆਪਾਂ ਨੂੰ ਕਲੀਅਰ ਹੋਣਾ ਚਾਹੀਦਾ। ਇਹਦੇ ਵਿੱਚ ਆਪਾਂ ਡਿਸਕਸ ਕਰਾਂਗੇ ਇਹਦੀਆਂ ਪਹਿਲਾਂ ਜਿਹੜੀਆਂ ਸਤਾਈ ਸਤਾਈ ਪਾਰਟ ਆ ਪੰਜਾਬੀ ਦੇ ਬਣਾ ਚੁੱਕਿਆ ਮੈਂ ਪਹਿਲਾਂ। ਕਿਵੇਂ ਬਣਾ ਚੁੱਕਿਆ, ਉਹ ਕਿਸੇ ਹੋਰ ਪੇਪਰਾਂ ਲਈ ਸੀ, ਪਰ ਪੰਜਾਬੀ ਤਾਂ ਸਾਰੇ ਪੇਪਰਾਂ 'ਚ ਬਰਾਬਰ ਹੀ ਆਉਣੀ ਆ, ਸੇਮ ਹੀ ਆਉਣੀ ਆ। ਹੁਣ ਇਹਦੇ ਵਿੱਚ ਕੀ ਆਪਾਂ ਪੰਜਾਬੀ ਦੇ ਜਿਹੜੀਆਂ ਸਤਾਈ ਪਾਰਟ ਪਹਿਲਾਂ ਆ ਚੁੱਕੇ ਆ, ਉਹਦੇ ਵਿੱਚ ਮੈਂ ਵਿਸ਼ੇਸ਼ਣ ਨੂੰ ਡਿਟੇਲ 'ਚ ਦੱਸਿਆ, ਕਿਰਿਆ ਨੂੰ, ਨਾਮ, ਪੜਨਾਮ, ਕਾਲ, ਸੰਬੰਧਕ, ਯੋਜਕ, ਤੇ ਕਈ ਵੀਡੀਓ ਇਹਦੇ ਵਿੱਚ ਉਹ ਆ ਜਿਹਦੇ ਵਿੱਚ ਐਮ ਸੀ ਕਿਊ ਆ ਇਕੱਲੇ, ਮਲਟੀਪਲ ਚੁਆਇਸ ਕੁਐਸਚਨ, ਤਾਂ ਉਹ ਵੀਡੀਓ ਵੀ ਚੈੱਕ ਕਰ ਲਓ। ਮੈਂ ਇਦਾਂ ਕਰੂੰਗਾ, ਵੀਡੀਓ ਦੀ ਲਿੰਕ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਪਲੇਲਿਸਟ ਦੀ ਲਿੰਕ ਪਾ ਦੂੰਗਾ, ਉਸ ਲਿੰਕ ਤੋਂ ਤੁਸੀਂ ਚੈੱਕ ਕਰ ਲਿਓ। ਅੱਜ ਆਪਾਂ ਪਾਰਟ ਅਠਾਈ ਤੇ ਕਲਾਸ ਇੱਕੀਵੀਂ, P S P C L ਦੀ ਕਲਾਸ ਇੱਕੀਵੀਂ ਦੇ ਵਿੱਚ ਪੰਜਾਬੀ ਦਾ ਪਾਰਟ ਅਠਾਈ, ਤਾਂ ਆਪਾਂ ਪਾਰਟ ਅਠਾਈ ਮੰਨ ਕੇ ਚੱਲੋ, ਉਹਦੇ ਵਿੱਚ ਡਿਸਕਸ ਕਰਾਂਗੇ ਕੁਝ ਐਮ ਸੀ ਕਿਊ, ਜਿਸ ਦੇ ਵਿੱਚ ਸਭ ਤੋਂ ਪਹਿਲਾ ਕੁਐਸਚਨ ਹੈਗਾ, ਕਿਤਾਬਾਂ ਸ਼ਬਦ ਕਿਸ ਲਿੰਗ ਵਿੱਚ ਆਉਂਦਾ ਹੈ? ਕਿਤਾਬਾਂ, ਤਾਂ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਇਸਤਰੀ ਲਿੰਗ ਦੇ ਵਿੱਚ। ਇਹਦੇ ਤੇ ਆਪਾਂ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ। ਨੈਕਸਟ ਆਪਣੇ ਕੋਲ ਕੁਐਸਚਨ ਆਇਆ ਦਾ, ਹੇਠ ਲਿਖੇ ਵਿੱਚੋਂ ਸਮੂਹਵਾਚਕ ਨਾਮ ਕਿਹੜਾ ਹੈ? ਹੁਣ ਤੁਹਾਨੂੰ ਮੈਂ ਦੱਸਿਆ ਵੀ ਪਹਿਲਾਂ ਮੈਂ ਨਾਮ ਦੀ ਪ੍ਰੋਪਰ ਵੀਡੀਓ ਬਣਾ ਰੱਖੀ ਆ, ਉਹਦੇ ਵਿੱਚ ਸਾਰੀਆਂ ਕਿਸਮਾਂ ਲਿਖ ਰੱਖੀਆਂ, ਉਹਦੇ ਵਿੱਚ ਕਿਸਮਾਂ ਵੀ ਲਿਖ ਰੱਖੀਆਂ ਵੀ ਕਿੰਨੀਆਂ ਨਾਮ ਦੀਆਂ ਕਿਸਮਾਂ ਹੁੰਦੀਆਂ, ਤਾਂ ਉਹ ਦੇਖ ਕੇ ਵੀਡੀਓ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ। ਇਹਨਾਂ ਚੋਂ ਸਮੂਹਵਾਚਕ ਨਾਮ ਕਿਹੜਾ? ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ। ਸਮੂਹ ਦਾ ਮਤਲਬ ਫੌਜ, ਸਮੂਹ ਮਤਲਬ ਕੋਈ ਗਰੁੱਪ, ਗਰੁੱਪ ਬਣਿਆ ਹੋਇਆ। ਫੌਜ ਕੀ ਆ? ਸਮੂਹਵਾਚਕ ਨਾਮ ਦੇ ਵਿੱਚ ਆ ਜਾਂਦਾ। ਨੈਕਸਟ ਆਪਣੇ ਕੋਲੇ ਆ ਗਿਆ, ਉਹ ਕਿਹੜਾ ਸਰਵਨਾਮ ਹੈ? ਉਹ ਕਿਹੜਾ ਸਰਵਨਾਮ ਹੈ? ਇਹਦਾ ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਏ, ਨਿਸ਼ਚੈਵਾਚਕ।
ਅੱਗੇ ਆਪਣੇ ਕੋਲ ਕੁਐਸਚਨ ਆ ਗਿਆ ਫੋਰਥ, ਖੇਡਣਾ ਕਿਸ ਕਿਸਮ ਦੀ ਕਿਰਿਆ ਹੈ? ਖੇਡਣਾ, ਹੁਣ ਕਿਰਿਆ ਕਿਰਿਆ ਬਾਰੇ ਵੀ ਦੱਸਿਆ ਹੋਇਆ, ਸਾਰੀ ਵਿਆਕਰਨ ਉਹਦੇ ਵਿੱਚ ਪਈ ਆ ਆਪਣੀ ਪਲੇਲਿਸਟ ਦੇ ਵਿੱਚ, ਉਹ ਜ਼ਰੂਰ ਚੈੱਕ ਕਰ ਲਿਓ ਥੋੜਾ ਟਾਈਮ ਕੱਢ ਕੇ। ਮੈਨੂੰ ਲੱਗਦਾ ਸਾਰੀ ਪਲੇਲਿਸਟ ਦੋ ਘੰਟਿਆਂ ਦੀ, ਮੈਕਸਿਮਮ ਢਾਈ ਘੰਟਿਆਂ ਦੀ ਹੋਊਗੀ। ਖੇਡਣਾ ਕਿਸ ਕਿਸਮ ਦੀ ਕਿਰਿਆ, ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਯਾਨੀ ਕਿ ਸਧਾਰਨ ਕਿਰਿਆ। ਕਿਰਿਆ ਦੀਆਂ ਕਿਸਮਾਂ ਕਿਹੜੀਆਂ ਹੁੰਦੀਆਂ ਉਹਦੇ ਵਿੱਚ ਪਤਾ ਲੱਗ ਜੂ, ਸਧਾਰਨ ਕਿਰਿਆ ਹੁੰਦੀ ਹੈ। ਅੱਗੇ ਆਪਣੇ ਕੋਲ ਕੁਐਸਚਨ ਆ ਗਿਆ, ਹੇਠ ਲਿਖਿਆ ਵਿੱਚੋਂ ਵਿਸ਼ੇਸ਼ਣ ਸ਼ਬਦ ਕਿਹੜਾ ਹੈ? ਵਿਸ਼ੇਸ਼ਣ, ਵਿਸ਼ੇਸ਼ਣ ਕਿਹੜਾ ਹੁੰਦਾ? ਜਿਹੜਾ ਕਿਸੇ ਚੀਜ਼ ਦੀ ਵਿਸ਼ੇਸ਼ਤਾ ਦੱਸਦਾ ਹੋਵੇ। ਹੁਣ ਇਹਦੇ ਵਿੱਚ ਵਿਸ਼ੇਸ਼ਤਾ ਕੀ ਦੱਸਦਾ? ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਬੀ, ਲਾਲ। ਮੰਨ ਲਓ ਮੇਰੀ ਕੋਟੀ ਦਾ ਰੰਗ ਲਾਲ ਹੈ, ਤਾਂ ਲਾਲ ਕੀ ਉਹਨੇ ਵਿਸ਼ੇਸ਼ਤਾ ਦੱਸਦੀ ਉਸ ਪੜਨਾਮ ਦੀ। ਅੱਗੇ ਆਪਣੇ ਕੋਲੇ ਕੁਐਸਚਨ ਆ ਗਿਆ, ਮੈਂ ਕਿਤਾਬ ਪੜ੍ਹੀ ਵਿੱਚ ਕਿਰਿਆ ਦਾ ਰੂਪ ਕੀ ਹੈ? ਮੈਂ ਕਿਤਾਬ ਪੜ੍ਹੀ ਕਿਰਿਆ ਦਾ ਰੂਪ ਕੀ ਹੈ? ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਭੂਤਕਾਲ। ਭੂਤਕਾਲ ਦੇ ਵਿੱਚ ਇਹ ਕਿਰਿਆ ਚਲੀ ਗਈ। ਅੱਗੇ ਆਪਣੇ ਕੋਲੇ ਕੁਐਸਚਨ ਆ ਗਿਆ, ਬੱਚਿਆਂ ਸ਼ਬਦ ਵਿੱਚ ਕਿਹੜਾ ਵਿਭਕਤੀ ਚਿੰਨ੍ਹ ਵਰਤਿਆ ਗਿਆ ਹੈ? ਵਿਭਕਤੀ, ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਆ, ਯਾਨੀ ਕਿ ਆੜੇ ਨੂੰ ਕੰਨਾਂ ਉੱਤੇ ਬਿੰਦੀ। ਅੱਗੇ ਆਪਣੇ ਕੋਲੇ ਕੁਐਸਚਨ ਆ ਗਿਆ ਅੱਠਵਾਂ, ਨਿਸ਼ਚੈਵਾਚਕ ਸਰਵਨਾਮ ਦੀ ਉਦਾਹਰਨ ਕੀ ਹੈ? ਨਿਸ਼ਚੈਵਾਚਕ ਸਰਵਨਾਮ, ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਯਾਨੀ ਕਿ ਉਹ। ਇਸ ਵੀਡੀਓ ਦੇ ਵਿੱਚ ਮੈਂ ਪੰਦਰਾਂ ਕੁਐਸਚਨ ਕਵਰ ਕਰੂੰਗਾ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਮੈਂ ਕਮੈਂਟ ਜ਼ਰੂਰ ਕਰ ਦਿਓ, ਤਾਂ ਨੈਕਸਟ ਵੀਡੀਓ ਦੇ ਵਿੱਚ ਘੱਟੋ ਘੱਟ ਪੰਜਾਹ ਕੁਐਸਚਨ ਆਪਾਂ ਪੰਜਾਬੀ ਦੇ ਲੈ ਕੇ ਆਵਾਂਗੇ। ਤੇ ਜਿਹੜੀ ਟੈਕਨੀਕਲ ਚੱਲ ਰਹੀ ਆਪਣੇ ਟੈਕਨੀਕਲ ਟੌਪਿਕ, ਉਹ ਚੱਲਦੀ ਰਹੂਗੀ ਨਾਲ, ਉਹਦੀ ਟੈਨਸ਼ਨ ਨਾ ਲਓ, ਉਹ ਆਪਣੀ ਵੀਡੀਓ ਆਉਂਦੀ ਰਹੂਗੀ। ਨਾਈਨਥ ਕੁਐਸਚਨ ਦੇ ਵਿੱਚ ਹੇਠ ਲਿਖਿਆ ਵਿੱਚੋਂ ਕਿਹੜਾ ਮੁਹਾਵਰਾ? ਹੱਥ ਖੜੇ ਕਰਨਾ, ਤੁਰਨਾ, ਚੁੱਪ ਰਹਿਣਾ, ਰੋਟੀ ਖਾਣਾ। ਤਾਂ ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਹੱਥ ਖੜੇ ਕਰਨਾ। ਹੱਥ ਖੜੇ ਕਰਨਾ ਮਤਲਬ ਜਵਾਬ ਦੇ ਦੇਣਾ ਵੀ ਯਾਰ ਹੁਣ ਤਾਂ ਅਸੀਂ ਬਹੁਤ ਪੜ੍ਹ ਲਏ, ਬਸ ਹੁਣ ਸਾਡੇ ਹੱਥ ਖੜੇ ਆ, ਹੁਣ ਪੇਪਰ ਜੇ ਇਸ ਤੋਂ ਵੀ ਬਾਹਰ ਆ ਗਿਆ ਤਾਂ ਆਪਾਂ ਕੁਝ ਨਹੀਂ ਕਰ ਸਕਦੇ, ਐਦਾਂ। ਅੱਗੇ ਆਪਣੇ ਕੋਲ ਆ ਗਿਆ ਦਸਵਾਂ ਕੁਐਸਚਨ, ਮੈਂ ਸ਼ਬਦ ਕਿਸ ਵਿਅਕਤੀ ਪ੍ਰੋਨਾਉਨ ਵਿੱਚ ਆਉਂਦਾ ਹੈ? ਵੀ ਯਾਨੀ ਕਿ ਕਿਹੜਾ ਪਰਸਨ, ਇੰਗਲਿਸ਼ ਦੇ ਵਿੱਚ ਕਹਿੰਦੇ first person, second person, third person, ਤਾਂ ਕਿਹੜਾ ਆ ਜਾਂਦਾ? ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਪਹਿਲਾ ਵਿਅਕਤੀ। ਜਿਹੜਾ ਮੈਂ ਆ ਕਿਹੜੇ ਪ੍ਰੋਨਾਉਂਸ ਦੇ ਵਿੱਚ ਆ ਜਾਂਦਾ ਇਹ? ਪਹਿਲੇ ਵਿਅਕਤੀ ਦੇ ਵਿੱਚ, ਕਿਉਂਕਿ ਆਪ ਦੇ ਬਾਰੇ ਸ਼ੁਰੂਆਤ ਕੀਤੀ ਆ, ਆਪ ਦੇ ਬਾਰੇ ਗੱਲ ਹੋ ਰਹੀ ਆ। ਦੂਜੇ ਬਾਰੇ ਹੋ ਰਹੀ ਹੈ ਤਾਂ ਦੂਜਾ ਵਿਅਕਤੀ। ਦੋ ਬੰਦੇ ਆਪਸ ਵਿੱਚ ਗੱਲ ਕਰ ਰਹੇ ਕਿਸੇ ਤੀਜੇ ਬਾਰੇ, ਉਹ ਤੀਜਾ ਵਿਅਕਤੀ ਹੋ ਗਿਆ। ਅੱਗੇ ਆਪਣੇ ਕੋਲੇ ਕੁਐਸਚਨ ਆ ਗਿਆ, ਘੋੜਾ ਦੌੜ ਰਿਹਾ ਹੈ, ਇਹ ਕਿਹੜਾ ਵਾਕ ਹੈ? ਘੋੜਾ ਦੌੜ ਰਿਹਾ ਹੈ। ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਸਧਾਰਨ ਵਾਕ। ਇਹ ਵੀ ਸਧਾਰਨ ਵਾਕ ਆ ਗਿਆ। ਅੱਗੇ ਆਪਣੇ ਕੋਲੇ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਵਿਸ਼ੇਸ਼ਣ ਹੈ? ਵਿਸ਼ੇਸ਼ਣ, ਵਿਸ਼ੇਸ਼ਣ ਕਿਹੜਾ? ਕਿਸੇ ਚੀਜ਼ ਦੀ ਵਿਸ਼ੇਸ਼ਤਾ ਦੱਸਦਾ ਹੋਵੇ ਤਾਂ ਵਿਸ਼ੇਸ਼ਣ ਕਿਹੜਾ ਆਪਣਾ? ਰਾਈਟ ਆਨਸਰ ਆ ਗਿਆ ਆਪਸ਼ਨ ਨੰਬਰ ਸੀ, ਸੁੰਦਰ। ਮਤਲਬ ਕਿ ਉਹਦੇ ਕੱਪੜੇ ਬਹੁਤ ਸੁੰਦਰ ਨੇ। ਸੁੰਦਰ ਕੀ ਆ? ਉਹਨੇ ਵਿਸ਼ੇਸ਼ਤਾ ਦੱਸਤੀ ਕੱਪੜਿਆਂ ਦੀ ਵੀ ਕੱਪੜੇ ਸੁੰਦਰ ਆ। ਅੱਗੇ ਆਪਣੇ ਕੋਲ ਕੁਐਸਚਨ ਤੇਰ੍ਹਵਾਂ ਆ ਗਿਆ, ਧਰਤੀ ਪੀਣਾ ਮੁਹਾਵਰੇ ਦਾ ਅਰਥ ਕੀ ਹੈ? ਇਹ ਮੁਹਾਵਰੇ, ਰੂੜੀ ਵਗੈਰਾ ਇਹ ਆਉਂਦੇ ਹੁੰਦੇ ਆ, ਇਹਦੇ ਵਿੱਚ ਆਉਣਗੇ। ਧਰਤੀ ਪੀਣਾ ਮੁਹਾਵਰੇ ਦਾ ਕੀ ਅਰਥ ਹੈ? ਇਹਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਬਹੁਤ ਜ਼ਿਆਦਾ ਮਿਹਨਤ ਕਰਨਾ। ਅੱਗੇ ਆਪਣੇ ਕੋਲੇ ਆ ਗਿਆ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜਾ ਸਮਾਸ ਦਾ ਉਦਾਹਰਨ ਹੈ? ਹੁਣ ਸਮਾਸ ਕਿਹੜਾ ਹੁੰਦਾ? ਯੋਜਕ, ਯੋਗਿਕ ਵੀ ਕਹਿ ਸਕਦੇ ਹਾਂ ਸਮਾਸ ਨੂੰ, ਯੋਗਿਕ ਜਿਹੜਾ ਦੋ ਤੋਂ ਮਿਲ ਕੇ ਬਣਦਾ। ਤਾਂ ਕਿਹੜਾ ਸਮਾਸ ਦਾ ਉਦਾਹਰਨ ਹੈ? ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਰਾਜਪੂਤ। ਰਾਜਪੂਤ ਦੋ ਤੋਂ ਮਿਲ ਕੇ ਬਣ ਗਿਆ। ਅੱਗੇ ਆਪਣੇ ਕੋਲ ਆ ਗਿਆ, ਪੈਰ ਚੁੰਮਣਾ ਦਾ ਕੀ ਭਾਵ ਹੈ? ਪੈਰ ਚੁੰਮਣਾ ਦਾ ਮਤਲਬ ਰਾਈਟ ਆਨਸਰ ਹੈਗਾ ਸਤਿਕਾਰ ਕਰਨਾ। ਇਹ ਛੋਟੇ ਛੋਟੇ ਕੁਐਸਚਨ ਹੁੰਦੇ ਆ, ਸਿੰਪਲ ਜਿਹੇ ਕੁਐਸਚਨ ਹੁੰਦੇ ਆ, ਪਰ ਕਈ ਵਾਰੀ ਪੇਪਰਾਂ ਦੇ ਵਿੱਚ ਆਪਾਂ ਦਸ ਕੁਐਸਚਨ ਆਉਣੇ ਆ, ਦਸ ਦੇ ਵਿੱਚੋਂ ਆਪਾਂ ਜੇ ਅੱਠ ਵੀ ਕਰਤੇ, ਨੌ ਵੀ ਕਰਤੇ, ਪਰ ਜੇ ਆਪਾਂ ਦਸ ਚੋਂ ਦਸ ਹੀ ਕਰਤੇ ਤਾਂ ਦੋ ਨੰਬਰ ਆਪਾਂ ਨੂੰ ਮੈਰਿਟ ਦੇ ਵਿੱਚ ਲਿਆਉਣ ਲਈ ਕਾਫੀ ਹੁੰਦੇ ਨੇ। ਇੱਕ ਇੱਕ ਨੰਬਰ, ਅੱਧਾ ਅੱਧਾ ਨੰਬਰ ਬਹੁਤ ਇੰਪੋਰਟੈਂਟ ਹੁੰਦਾ ਹੈ। ਤਾਂ ਦੋਸਤੋ, ਅੱਜ ਇਹ ਪੰਜਾਬੀ ਦੀ ਵੀਡੀਓ ਸੀਗੀ, ਸਤਾਈ Part ਪਿਛਲੇ ਜਰੂਰ ਚੈੱਕ ਕਰ ਲਿਓ। ਮੈਂ ਪਲੇਲਿਸਟ ਦੀ ਜਿਹੜੀ ਲਿੰਕ ਆ ਉਹ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਘੰਟੇ ਵਾਲਾ ਬਟਨ ਜਰੂਰ ਦੱਬ ਲਿਓ। ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।